ਗੱਡੀਆਂ ਆਰਾਮ ਨਾਲ ਜਾ ਰਹੀਆਂ ਨੇ ਬਗੈਰ ਬ੍ਰੇਕ ਵੱਜੇ, ਨਹੀਂ ਤਾਂ ਇੱਥੇ ਕਿੱਡੇ ਕਿੱਡੇ ਜਾਮ ਲੱਗੇ ਹੁੰਦੇ ਆ।
ਜੀ
ਤੇ ਜਿਹੜਾ ਵੀ ਕੋਈ ਉਹਨਾਂ ਨੂੰ ਕਿਹਾ, ਅਸੀਂ ਸਾਰੇ ਸਾਡੇ ਬੰਦੇ ਖੜੇ ਆ, ਕਿ ਕਿਸੇ ਦਾ ਫਾਸਟੈਗ ਜਾਂ ਸਕੈਨਰਾਂ ਜੇ ਕੋਈ ਉਹ ਸ਼ਰਾਰਤ ਕਰਦੇ ਆ ਤਾਂ ਉਹ ਅਸੀਂ ਮੁੰਡੇ ਖੜਾਏ ਹੋਏ ਆ।
ਜੀ
ਐਸਕੇਐਮ ਸਾਰੇ ਦੇਸ਼ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹ ਇਲੈਕਸ਼ਨ ਤੋਂ ਪਹਿਲਾਂ ਸਰਕਾਰ ਤੇ ਦਬਾਅ ਪੂਰਾ ਪਾਉਣਾ ਕਿ ਜਾਂ ਤਾਂ ਭਾਈ ਤੁਸੀਂ ਦੋ ਹਜ਼ਾਰ ਚੌਵੀ ਦੇ ਤੁਹਾਡੀਆਂ ਕੁਰਸੀ ਦੀਆਂ ਲੱਤਾਂ ਉਖਾੜਾਂਗੇ, ਨਹੀਂ ਫਿਰ ਸਾਡੀਆਂ ਮੰਗਾਂ ਇਹ ਲਾਗੂ ਕਰੋ।
ਜੀ ਜੀ
ਇਹਦੇ ਵਿੱਚ ਬੀਜੇਪੀ ਦੇ ਲੀਡਰ ਜਿਹੜੇ ਪੰਜਾਬ ਦੇ ਪੰਜਾਬ ਪ੍ਰਧਾਨ ਆ ਸੁਨੀਲ ਜਾਖੜ, ਉਹਦਾ ਘਰ ਦਾ ਅਸੀਂ ਘਿਰਾਓ ਕੀਤਾ ਤੇ ਨਾਲ ਅਸੀਂ ਕੈਪਟਨ ਅਮਰਿੰਦਰ ਸਿੰਘ ਦਾ, ਜੋ ਸਾਬਕਾ ਮੁੱਖ ਮੰਤਰੀ ਪੰਜਾਬ ਆ, ਤੇ ਨਾਲ ਕੇਵਲ ਢਿੱਲੋਂ ਬਰਨਾਲਾ, ਤੇ ਉਹਨਾਂ ਦੇ ਘਰਾਂ ਨੂੰ ਅਸੀਂ ਘਿਰਾਓ ਕੀਤਾ।
ਜੀ ਜੀ
ਇਹੋ ਜਿਹੇ ਦੁਸ਼ਮਣ ਨਾਲ ਸਾਡੀ ਟੱਕਰ ਹੈ ਵੀ ਕੱਲੇ ਕੱਲਿਆਂ ਸਾਤੋਂ ਲੜ ਨਹੀਂ ਹੋਣਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਤੇ ਉਹ ਜਿਹੜੀਆਂ ਜਥੇਬੰਦੀਆਂ ਗਈਆਂ, ਠੀਕ ਆ, ਉਹ ਆਪਦੇ ਪੱਧਰ ਤੇ ਚਲੇ ਗਈਆਂ, ਪਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਪਹਿਲਾਂ ਜਿਹਦੀ ਰਹਿਨਮਾਈ ਹੇਠ ਪੂਰਾ ਘੋਲ ਲੜਿਆ ਗਿਆ, ਉਹ ਸੰਯੁਕਤ ਕਿਸਾਨ ਮੋਰਚਾ ਵਿਉਂਤਬੰਦੀ ਬਣਾ ਲਿਆ ਵੀ ਕਿਵੇਂ ਹਮਾਇਤ, ਕਿਵੇਂ ਅਸੀਂ ਆ ਸਾਰੇ ਸੰਘਰਸ਼ ਨੂੰ ਅੱਗੇ ਲੈ ਕੇ।
ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਦੱਸਦੀ ਹੈ ਕਿ ਦਿੱਲੀ ਚਲੋ ਅੰਦੋਲਨ ਹੈ ਜਿਹੜਾ ਕਿ ਕਿਸਾਨੀ ਵੀਰਾਂ ਵੱਲੋਂ ਜਿਸ ਦੀ ਸ਼ੁਰੂਆਤ ਕੀਤੀ ਗਈ ਹੈ, ਉਸ ਨੂੰ ਲੈ ਕੇ ਜੇਕਰ ਅਸੀਂ ਵੱਖ-ਵੱਖ ਟੋਲ ਪਲਾਜ਼ਾ ਜਾਂ ਪੰਜਾਬ ਦੇ ਟੋਲ ਪਲਾਜ਼ਾ ਦੀ ਗੱਲ ਕਰੀਏ ਤਾਂ ਉੱਥੇ ਉਹਨਾਂ ਨੇ ਕਿਹਾ ਹੈ ਕਿ ਟੋਲ ਪਲਾਜ਼ਾ ਜਿਹੜੇ ਕਿ ਦੋ ਦਿਨਾਂ ਲਈ ਬੰਦ ਕੀਤੇ ਜਾਣਗੇ। ਸੋ Ladowal Toll Plaza ਤੇ ਅਸੀਂ ਪਹੁੰਚ ਚੁੱਕੇ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਵੀਰਾਂ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ Ladowal Toll Plaza ਤੇ ਦਿੱਤਾ ਗਿਆ ਹੈ ਤੇ ਦੋ ਦਿਨਾਂ ਲਈ ਬੰਦ ਦੀ ਕਾਲ ਦਿੱਤੀ ਗਈ ਹੈ, ਯਾਨੀ ਕਿ ਦੋ ਦਿਨ ਜਿਹੜੇ ਲੋਕ Ladowal Toll Plaza ਦੇ ਜ਼ਰੀਏ ਲੰਘਣਾ ਚਾਹੁੰਦੇ ਲੰਘ ਰਹੇ ਨੇ, ਉਹਨਾਂ ਨੂੰ ਬਿਲਕੁਲ ਮੁਫਤ ਕੀਤਾ ਗਿਆ। ਤੁਸੀਂ ਦੂਸਰੀ ਸਾਈਡ ਤੇ ਕਾਰਾਂ ਦੇਖ ਸਕਦੇ ਹੋ, ਕਾਰਾਂ ਬੱਸਾਂ ਦੇਖ ਸਕਦੇ ਹੋ ਕਿ ਬਿਲਕੁਲ ਮੁਫਤ, ਬਿਲਕੁਲ Free ਹੈ ਜਿਹੜੇ ਕਿ ਕਾਰਾਂ ਬੱਸਾਂ ਕੱਢੀਆਂ ਜਾ ਰਹੀਆਂ ਨੇ, ਪਰ ਇੱਕ ਜਗ੍ਹਾ ਇਹਨਾਂ ਦੇ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਜਾ ਰਿਹਾ ਹੈ। ਸੋ ਕਿਸਾਨੀ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਜਿਹੜੇ ਟੋਲ ਪਲਾਜ਼ਾ ਬੰਦ ਕਰਨ ਦੀ ਕਾਲ ਦਿੱਤੀ ਗਈ, ਕਿੰਨੇ ਦਿਨਾਂ ਦਿੱਤੀ ਗਈ ਹੈ?
ਇਹ ਜੀ ਸਾਡੀ ਸੂਬਾ ਕਮੇਟੀ ਵੱਲੋਂ ਜੋ ਟੋਲ ਪਲਾਜ਼ੇ ਬੰਦ ਕਰਨ ਦੀ ਕੱਲ ਕਾਲ ਆਈ ਆ, ਇਹ ਸਾਡੀ ਕਾਲ ਦੋ ਦਿਨ ਦੀ ਆ ਜੀ, ਤੇ ਅੱਜ ਅਸੀਂ ਇਹ ਟੋਲ ਮਾਫ ਕਰਤਾ, Free ਕਰਤਾ।
ਹਾਂਜੀ
ਇਹ ਕੱਲ ਤੱਕ ਸਾਡਾ ਟੋਲ ਬੰਦ ਰਹੂਗਾ ਜੀ, ਇਹ ਸਾਰੇ ਪੰਜਾਬ ਦੇ ਟੋਲ ਬੰਦ ਰਹਿਣਗੇ।
ਜੀ।
ਤੇ ਨਾਲ ਹੀ ਇਹਦੇ ਵਿੱਚ ਬੀਜੇਪੀ ਦੇ ਲੀਡਰ ਜਿਹੜੇ ਪੰਜਾਬ ਦੇ ਪੰਜਾਬ ਪ੍ਰਧਾਨ ਆ ਸੁਨੀਲ ਜਾਖੜ, ਉਹਦਾ ਘਰ ਦਾ ਅਸੀਂ ਘਿਰਾਓ ਕੀਤਾ ਤੇ ਨਾਲ ਅਸੀਂ ਕੈਪਟਨ ਅਮਰਿੰਦਰ ਸਿੰਘ ਦਾ, ਜੋ ਸਾਬਕਾ ਮੁੱਖ ਮੰਤਰੀ ਪੰਜਾਬ ਆ, ਤੇ ਨਾਲ ਕੇਵਲ ਢਿੱਲੋਂ ਬਰਨਾਲਾ, ਤੇ ਉਹਨਾਂ ਦੇ ਘਰਾਂ ਨੂੰ ਅਸੀਂ ਘਿਰਾਓ ਕੀਤਾ।
ਜੀ ਜੀ
ਤੇ ਬਾਕੀ ਸਾਰੇ ਪੰਜਾਬ ਦੇ ਟੋਲ ਆ, ਤੇ ਆ ਅਸੀਂ Ladowal ਟੋਲ ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ, ਇਹਨੂੰ Free ਕੀਤਾ।
ਜੀ। ਸੋ Ladowal Toll Plaza ਤਾਂ ਤੁਸੀਂ Free ਕਰ ਦਿੱਤਾ, ਪਰ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਮੁਸ਼ਕਿਲ ਤਾਂ ਨਹੀਂ ਆ ਰਹੀ?
ਨਹੀਂ, ਕੋਈ ਮੁਸ਼ਕਿਲ ਨਹੀਂ ਆ ਰਹੀ। ਦੇਖੋ ਆਰਾਮ ਨਾਲ ਤੁਸੀਂ ਕੈਮਰਾ ਘੁਮਾ ਕੇ ਦੇਖੋ ਦੋਨੇ ਹੱਥ, ਗੱਡੀਆਂ ਆਰਾਮ ਨਾਲ ਜਾ ਰਹੀਆਂ ਨੇ ਬਗੈਰ ਬ੍ਰੇਕ ਵੱਜੇ, ਨਹੀਂ ਤਾਂ ਇੱਥੇ ਕਿੱਡੇ ਕਿੱਡੇ ਜਾਮ ਲੱਗੇ ਹੁੰਦੇ ਆ।
ਜੀ
ਤੇ ਜਿਹੜਾ ਵੀ ਕੋਈ ਉਹਨਾਂ ਨੂੰ ਕਿਹਾ, ਅਸੀਂ ਸਾਰੇ ਸਾਡੇ ਬੰਦੇ ਖੜੇ ਆ, ਕਿ ਕਿਸੇ ਦਾ ਫਾਸਟੈਗ ਜਾਂ ਸਕੈਨਰਾਂ ਜੇ ਕੋਈ ਉਹ ਸ਼ਰਾਰਤ ਕਰਦੇ ਆ ਤਾਂ ਉਹ ਅਸੀਂ ਮੁੰਡੇ ਖੜਾਏ ਹੋਏ ਆ।
ਜੀ।
ਉਹ ਜਿਹਦੀ ਸਾਨੂੰ ਜੇ ਇੱਕ ਇੱਕ ਗੱਡੀ ਦਾ ਕੱਟਿਆ ਗਿਆ ਸੀ ਹੁਣ ਤੱਕ, ਸਾਨੂੰ ਘੰਟਾ ਦੇ ਦੋ ਘੰਟੇ ਹੋਣ ਵਾਲੇ ਹੋ ਗਏ, ਉਹ ਗੱਡੀ ਜਿਹਦੀ ਵਾਪਸ ਆਈ ਉਹ ਅਸੀਂ ਔਨ the support ਉਹਨਾਂ ਤੋਂ ਪੈਸੇ ਵਾਪਸ ਕਰਾਏ ਤੇ ਉਹਨਾਂ ਨੇ ਹੁਣ ਸਾਰਾ ਸਰਵਰ ਉਹਨਾਂ ਦਾ ਬੰਦ ਆ ਤੇ ਲੋਕ ਆਰਾਮ ਨਾਲ ਲੰਘ ਰਹੇ ਆ।
ਮਤਲਬ ਬਿਲਕੁਲ ਸਰਵਰ ਵੀ ਬੰਦ ਕਰਵਾ ਦਿੱਤਾ ਗਿਆ, ਜਿਨ੍ਹਾਂ ਦੇ ਫਾਸਟੈਗ ਲੱਗਿਆ ਗਿਆ, ਜਿਨ੍ਹਾਂ ਦੇ ਪੈਸੇ ਕੱਟ ਰਹੇ ਨੇ, ਤੇ ਜੇ ਕੱਟੇ ਗਏ ਆ ਤਾਂ ਉਹ ਵੀ ਤੁਸੀਂ ਵਾਪਸ ਕਰਵਾਏ ਨੇ?
ਹਾਂਜੀ, ਉਹ ਵੀ ਵਾਪਸ ਕਰਾਏ ਆ ਤੇ ਫਿਲਹਾਲ ਉਹਨਾਂ ਨੂੰ ਅਸੀਂ ਇਹ ਕਹਿਤਾ ਕਿ ਸਾਡਾ ਸ਼ਾਂਤਮਈ ਆ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਾਡੀ ਕਾਲ ਆ। ਤੇ ਇੱਥੇ ਉਹਨਾਂ ਨੇ ਸਾਡੀ ਗੱਲ ਨੂੰ ਮੰਨਿਆ। ਇੱਥੋਂ ਦਾ ਮੈਨੇਜਰ ਆ ਜੋ, ਉਹਨਾਂ ਨੇ ਕਹਿਤਾ ਜੀ ਕੋਈ ਕੰਪਲੇਂਟ ਨਹੀਂ ਆਊ, ਮੈਂ ਇੱਥੇ ਖੜਾ ਮੈਂ ਤੁਹਾਡੇ ਕੋਲ।
ਜੀ, ਸੋ ਗੱਲ ਕੀਤੀ ਜਾਵੇ ਪਿਛਲੇ ਕਿਸਾਨ ਅੰਦੋਲਨ ਦੀ, ਜਿਹੜਾ ਕਿ ਤਕਰੀਬਨ ਪੰਜ ਛੇ ਮਹੀਨੇ ਚੱਲਿਆ ਸੀ, ਇਸ ਵਾਰ ਕੀ ਲੱਗਦਾ ਕਿ ਕਦੋਂ ਤੱਕ ਕੇਂਦਰ ਦੀ ਸਰਕਾਰ ਜਾਗੇਗੀ?
ਦੇਖੋ, ਸਰਕਾਰ ਨੂੰ ਜਾਗਣਾ ਹੈ ਲੋਕਾਂ ਦੀ ਤਾਕਤ ਨਾਲ ਜਾਗਣਾ ਜੀ। ਜਿੰਨੀ ਵੱਡੀ ਪੱਧਰ ਤੇ ਲੋਕ ਇਕੱਠੇ ਹੋਣਗੇ ਦੇਸ਼ ਦੇ, ਕਿਉਂਕਿ ਸਰਕਾਰ ਜਿਹੜੇ ਟਾਲ ਮਟੋਲੇ ਕਰ ਰਹੀ ਆ ਸੈਂਟਰ ਦੀ ਸਰਕਾਰ, ਕਿਉਂਕਿ ਇਹਨਾਂ ਦੇ ਸੈਸ਼ਨ ਖਤਮ ਹੋ ਗਏ ਨੇ, ਇਲੈਕਸ਼ਨ ਦਾ ਸਮਾਂ ਆ ਗਿਆ, ਜਲਦੀ ਲੈ ਮਤਲਬ ਕਿ ਦੋ ਢਾਈ ਮਹੀਨੇ ਇਲੈਕਸ਼ਨ ਨੂੰ ਰਹਿ ਗਏ, ਜਲਦੀ ਚੋਣ ਕੰਡਕਟ ਦਾ ਵੀ ਟਾਈਮ ਨੇੜੇ ਆ, ਉਹ ਇਸ ਕਰਕੇ ਲੰਘਾਉਣਾ ਚਾਹੁੰਦੇ ਆ।
ਜੀ।
ਪਰ ਲੋਕ ਜਾਂ ਕਿਸਾਨ ਐਸਕੇਐਮ, ਸਾਰੇ ਦੇਸ਼ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹ ਇਲੈਕਸ਼ਨ ਤੋਂ ਪਹਿਲਾਂ ਸਰਕਾਰ ਤੇ ਦਬਾਅ ਪੂਰਾ ਪਾਉਣਾ ਕਿ ਜਾਂ ਤਾਂ ਭਾਈ ਤੁਸੀਂ ਦੋ ਹਜ਼ਾਰ ਚੌਵੀ ਦੇ ਤੁਹਾਡੀਆਂ ਕੁਰਸੀ ਦੀਆਂ ਲੱਤਾਂ ਉਖਾੜਾਂਗੇ, ਨਹੀਂ ਫਿਰ ਸਾਡੀਆਂ ਮੰਗਾਂ ਇਹ ਲਾਗੂ ਕਰੋ।
ਜੀ, ਇਸ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਦੀ, ਕਿਸਾਨੀ ਜਥੇਬੰਦੀਆਂ ਦੀ ਗੱਲ ਕਰਾਂ ਤਾਂ ਸਾਰਿਆਂ ਵੱਲੋਂ ਸਮਰਥਨ ਜਿਹੜਾ ਕਿ ਮਿਲ ਰਿਹਾ ਤੁਹਾਨੂੰ?
ਸਾਨੂੰ ਹਾਂਜੀ, ਕਿਉਂਕਿ ਸਾਰੇ ਅੱਜ ਦੀ ਜਿਹੜੀ ਕਾਲ ਆ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਆ। ਅਸੀਂ ਐਸਕੇਐਮ ਨੇ ਕੱਲ ਟ੍ਰੇਡ ਯੂਨੀਅਨ ਤੁਸੀਂ ਦੇਖਿਆ ਕੱਲ ਪੱਤਾ ਨਹੀਂ ਹਿੱਲਿਆ, ਚੱਕੇ ਜਾਮ ਹੋਏ ਆ, ਹਰ ਇੱਕ ਬੰਦਾ ਦੁਕਾਨਦਾਰ ਚਾਹੇ ਚਾਹੇ ਕੋਈ ਰੇਹੜੀ ਵਾਲਾ ਸੀ, ਕੋਈ ਰਿਕਸ਼ੇ ਵਾਲਾ ਸੀ, ਸਾਰੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਹਾਂ ਦਾ ਨਾਰਾ ਮਾਰਿਆ। ਇਸ ਸੈਂਟਰ ਦੀ ਸਰਕਾਰ ਨੂੰ ਬੀਜੇਪੀ ਨੇ ਦੱਸਿਆ ਕਿ ਲੋਕ ਸਾਰੇ ਦੁਖੀ ਆ। ਜੇ ਤੂੰ ਗੋਦੀ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਜੇ ਤੂੰ ਧਰਮ ਦੇ ਪੱਤੇ ਖੇਲ ਕੇ ਕਰਨਾ ਚਾਹੁੰਦਾ, ਤੁਸੀਂ ਲੋਕਾਂ ਨੂੰ ਪਾੜ ਕੇ, ਹਿੰਦੂ ਸਿੱਖਾਂ ਮੁਸਲਮਾਨਾਂ ਨੂੰ ਪਾੜ ਕੇ ਤੁਸੀਂ ਇਸ ਸਾਡੇ ਭਾਰਤ ਨੂੰ ਤੁਸੀਂ ਕਰਨਾ ਚਾਹੁੰਦੇ ਹੋ, ਉਹ ਪੱਤੇ ਨਹੀਂ ਚੱਲਣਗੇ। ਲੋਕ ਇੱਕ ਨੇ, ਲੋਕ ਸਮਝਦਾਰ ਨੇ।
ਜੀ, ਜਿਵੇਂ ਕਿ ਕੱਲ ਭਾਰਤ ਦੀ ਬੰਦ ਦੀ ਕਾਲ ਸੀਗੀ, ਇਸ ਦੌਰਾਨ ਜਿਹੜਾ ਕਿ ਮਿਲਿਆ ਜੁਲਿਆ ਸਮਰਥਨ ਵੇਖਣ ਨੂੰ ਮਿਲਿਆ, ਪਰ ਕਾਰੋਬਾਰੀਆਂ ਤੇ ਇੰਡਸਟਰੀਜ਼ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਉਹ ਕਹਿੰਦੇ ਕਿ ਕਿਸਾਨੀ ਅੰਦੋਲਨ ਕਰਕੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਹੋ ਰਹੀਆਂ ਨੇ।
ਦੇਖੋ ਜੀ, ਦਿੱਕਤਾਂ ਤਾਂ ਫਿਰ ਜਦੋਂ ਅਸੀਂ ਉਹਨਾਂ ਲਈ ਵੀ ਲੜ ਰਹੇ ਹਾਂ, ਛੋਟੇ ਵਪਾਰੀ ਲਈ ਵੀ ਲੜ ਰਹੇ ਹਾਂ, ਕਿਉਂਕਿ ਵੱਡੇ ਵੱਡੇ ਕਾਰੋਬਾਰ ਜੇ ਉਹ ਦੇਖੋ, ਇੱਕ ਪਾਸੇ ਤਾਂ ਸਰਕਾਰ ਜਿਹੜੀ ਸੈਂਟਰ ਦੀ ਆ ਸੂਬਿਆਂ ਦੇ ਅਧਿਕਾਰ ਲਈ ਜਾ ਰਹੀ ਆ, ਜੀਐਸਟੀ ਵੀ ਉੱਥੋਂ ਲੈ ਕੇ ਪਹਿਲਾਂ ਇੱਥੋਂ ਉੱਥੇ ਜਾਂਦੀ, ਉੱਥੋਂ ਫੇਰ ਖਜ਼ਾਨੇ ਚ ਆਉਂਦੀ ਆ। ਤੇ ਸਾਰੇ ਜਿੰਨੇ ਵਪਾਰੀ ਆ, ਜੇ ਅਸੀਂ ਇਹ ਕੱਲ ਚਾਰ ਪੰਜ ਘੰਟੇ ਲਈ ਕਾਲ ਦਿੱਤੀ ਵੀ ਆ, ਕੋਈ ਨਹੀਂ ਅੱਗੇ ਪਿੱਛੇ ਹੋ ਕੇ ਚੱਲ ਲੈਂਦਾ। ਜਿਹੜੇ ਇਹ ਕਹਿੰਦੇ ਆ ਜਾਂ ਤਾਂ ਉਹ ਬੀਜੇਪੀ ਦੀ ਬੋਲੀ ਬੋਲਦੇ ਆ।
ਜੀ।
ਸੋ ਅਸੀਂ ਕੱਲ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਕੀਤੇ ਆ, ਸਵੇਰ ਤੱਕ ਕੰਮ ਚੱਲੀ ਗਿਆ, ਸ਼ਾਮ ਨੂੰ ਚਾਰ ਵਜੇ ਚੱਕਤੇ ਅਸੀਂ।
ਜੀ। ਜੀ।
ਐਂਬੂਲੈਂਸ ਲਈ ਅਸੀਂ ਜਗ੍ਹਾ ਰੱਖੀ ਸੀ, ਬੱਚਿਆਂ ਨੂੰ ਸਕੂਲਾਂ ਲਈ ਅਸੀਂ ਅਸੀਂ ਪ੍ਰਾਈਵੇਟ ਕੋਈ ਐਮਰਜੈਂਸੀ ਲਈ ਅਸੀਂ, ਜੇ ਅਸੀਂ ਚਾਰ ਪੰਜ ਘੰਟੇ ਲਈ ਆਪਦਾ ਲੋਕਾਂ ਦੇ ਨਾਲ ਅਸੀਂ ਸਾਰੇ ਲੜਾਈ ਲੜ ਰਹੇ ਹਾਂ, ਜੇ ਉਹ ਨਹੀਂ ਖੜ ਸਕਦੇ ਫਿਰ ਹੋਰ ਕੀ ਕਰਨਗੇ ਬਈ?
ਜੀ, ਸੋ ਦੋ ਦਿਨਾਂ ਲਈ ਤੁਸੀਂ ਟੋਲ ਪਲਾਜ਼ਾ ਬੰਦ ਦੀ ਕਾਲ ਦਿੱਤੀ ਹੈ, ਜੇਕਰ ਫਿਰ ਵੀ ਨਹੀਂ ਸਰਕਾਰ ਜਾਗਦੀ ਤਾਂ ਆਉਣ ਵਾਲੇ ਸਮੇਂ 'ਚ ਕੀ ਪਲਾਨ ਕੀਤੇ ਹੋਏ?
ਉਹ ਪਲਾਨ ਜੀ ਸਾਡਾ ਐਕਸ਼ਨ ਐਲਾਨ ਪਰਸੋਂ ਸਾਡੇ ਸੂਬਾ ਪ੍ਰਧਾਨ ਜੀ ਨੇ ਕਰਤਾ ਸੀ ਕਿ ਇਹ ਤਾਂ ਅਸੀਂ ਇੱਕ ਕੱਲ ਤੱਕ ਦੀ ਮੀਟਿੰਗ ਦੇ ਲਈ ਅਸੀਂ ਐਕਸ਼ਨ ਕੀਤਾ, ਨਹੀਂ ਤਾਂ ਸਾਡਾ ਟਰੈਕਟਰ, ਟਰਾਲੀਆਂ, ਤਰਪਾਲਾਂ ਸਭ ਕੁਝ ਸਾਡਾ ਤਿਆਰ ਆ ਤੇ ਅਸੀਂ ਉਹ ਭਰਾਵਾਂ ਦੀ ਹਮਾਇਤ ਤੇ ਐਸਕੇਐਮ ਦੇ ਕੱਢ ਕੇ ਜਾਣਾ ਦਿੱਲੀ ਵੱਲ ਨੂੰ।
ਜੀ। ਜੀ। ਜੀ, ਇਸ ਤੋਂ ਇਲਾਵਾ ਜੇਕਰ ਕੋਈ ਰਾਜਨੀਤਿਕ ਪਾਰਟੀ ਸਮਰਥਨ ਦੇਣ ਦੇ ਲਈ ਆਉਂਦੀ ਹੈ ਕਿਸਾਨ ਜਥੇਬੰਦੀਆਂ ਨੂੰ, ਤਾਂ ਸਮਰਥਨ ਲਿਆ ਜਾਏਗਾ?
ਦੇਖੋ ਜੀ, ਉਹ ਅਸੀਂ ਨਾ ਦਿੱਲੀ ਮੋਰਚੇ ਵੇਲੇ ਲਿਆ, ਐਸਕੇਐਮ ਨੇ ਨਾ ਹੁਣ ਲੈਂਦੇ ਆ ਕਿ ਉਹ ਆਪਦਾ ਜੇ ਕੋਈ ਸਮਰਥਨ ਆਪਦੇ ਤੌਰ ਤੇ ਕਰਨਾ ਚਾਹੁੰਦੇ ਆ ਕਰਨ, ਕਿਉਂਕਿ ਉਹਨਾਂ ਨੇ ਸਿਆਸੀ ਲਾਹੇ ਲੈਣੇ ਹੁੰਦੇ ਆ।
ਜੀ।
ਉਹਨਾਂ ਨੂੰ ਉਦਣ ਦੇ ਨਹੀਂ ਦਿਖ ਗਏ, ਜਦੋਂ ਹੁਣ ਪਤਾ ਲੱਗ ਗਿਆ, ਉਦਣ ਦੇ ਇਹਨਾਂ ਨੂੰ ਕਿਤੇ ਪਤਾ ਨਹੀਂ ਕਿ ਆਹ ਮੰਗਾਂ ਕਿਸਾਨਾਂ ਦੀਆਂ ਖੜੀਆਂ ਨੇ। ਹੁਣ ਉਹ ਜਦੋਂ ਅਸੀਂ ਅੰਦੋਲਨ ਸ਼ੁਰੂ ਕਰ ਲਿਆ, ਉਹ ਆਪਦਾ ਲਾਹਾ ਲੈਣ ਆ ਜਾਂਦੇ ਆ।
ਜਿਵੇਂ ਕਿ ਜੇ ਮੈਂ ਗੱਲ ਕਰਾਂ, ਬੀਤੇ ਦਿਨ ਰਾਹੁਲ ਗਾਂਧੀ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਐਮਐਸਪੀ ਜਿਹੜੀ ਕਿ ਲਾਗੂ ਕਰਾਂਗੇ, ਤੇ ਇਸ ਚੀਜ਼ ਨੂੰ ਲੈ ਕੇ ਇਹ ਬਿਆਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਤਾਂ ਕਹਿਣ ਦੀਆਂ ਗੱਲਾਂ ਸਰਕਾਰਾਂ ਦੀਆਂ। ਉੱਨੀ ਸੌ ਬਾਨਵੇਂ ਦੇ ਵਿੱਚ ਡਬਲਯੂ ਟੀ ਓ ਜਦੋਂ ਉਹਦੇ ਹਿੱਸੇ ਬਣਿਆ, ਭਾਰਤ ਬਣਿਆ ਵਾ, ਨਰਸਿਮਹਾ ਰਾਓ ਦੀ ਸਰਕਾਰ ਸੀ ਜਿਨ੍ਹਾਂ ਨੇ ਸਾਡੇ ਭਾਰਤ ਦੇਸ਼ ਨੂੰ ਉਹ ਡਬਲਯੂ ਟੀ ਓ ਦਾ ਹਿੱਸਾ ਬਣਾਇਆ, ਜਦ ਕਿ ਅਸੀਂ ਵਿਰੋਧ ਕਰ ਰਹੇ ਸੀ ਕਿ ਜੇ ਤੁਸੀਂ ਸੰਸਾਰ ਬੈਂਕ 'ਚ ਵੜ ਗਏ, ਜੇ ਤੁਸੀਂ ਉਹ ਨੀਤੀਆਂ ਮੰਨ ਲੀਆਂ ਤਾਂ ਤੁਹਾਨੂੰ ਉਹ ਧੌਣ ਤੇ ਗੋਡਾ ਰੱਖ ਕੇ ਮਨਾਉਣਗੇ।
ਜੀ। ਜੀ। ਜੀ।
ਅੱਜ ਉਹ ਮਨਾ ਰਹੇ ਆ।
ਜੀ।
ਜੇ ਅਸੀਂ ਤਾਂ ਕਹਿੰਦੇ ਡਬਲਯੂ ਟੀ ਓ ਤੋਂ ਬਾਹਰ ਆਓ, ਇਹ ਇਹ ਸੁਨੇਹਾ ਦੇਣ, ਇਹ ਮੈਸੇਜ ਦੇਵੇ ਰਾਹੁਲ ਗਾਂਧੀ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ ਅਸੀਂ ਡਬਲਯੂ ਟੀ ਓ ਤੋਂ ਬਾਹਰ ਆਵਾਂਗੇ।
ਜੀ।
ਇਹ ਗੱਲ ਕਹਿਣ, ਇਹ ਗੱਲ ਕਹਿਣੀ ਔਖੀ ਆ।
ਤੇ ਲੱਗਦਾ ਕੀ ਹੈ, ਮਤਲਬ ਭਾਜਪਾ, ਆਪ ਜਾਂ ਫਿਰ ਕਾਂਗਰਸ ਸਰਕਾਰ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਆ ਕੇ ਇਹਨਾਂ ਨੂੰ ਸਮਰਥਨ ਦੇਣ ਲਈ ਖੜਦੀ ਹੈ ਜਾਂ ਫਿਰ ਇਹ ਸਿਆਸੀ ਜਿਹੜੇ ਕਿ ਗੀਟੀਆਂ ਸਿੱਟ ਰਹੇ ਨੇ?
ਦੇਖੋ, ਸਾਰੇ ਸਿਆਸੀ ਗੀਟੇ ਖੜੇ, ਲੋਕਾਂ ਦੀ ਹੀ ਤਾਕਤ ਨਾਲ ਹੀ ਅੱਗੇ ਜਿੱਤ ਕੇ ਆਏ ਆ।
ਹਾਂਜੀ।
ਤਿੰਨ ਕਾਲੇ ਕਾਨੂੰਨ ਰੱਦ ਕਰਾਏ ਆ, ਲੋਕਾਂ ਦੀ ਤਾਕਤ ਨਾਲ ਹੀ ਹੁਣ ਕਰਾਂਗੇ। ਇਹਨਾਂ ਨੂੰ ਸਟੇਜਾਂ ਤੇ ਨਹੀਂ ਚਾੜਿਆ, ਇਹਨੂੰ ਨੇੜੇ ਨਹੀਂ ਰਹਿਣ ਦਿੱਤਾ, ਕਿਉਂਕਿ ਇਹਨਾਂ ਨੇ ਸਿਆਸੀ ਕਰਨੀ ਆ। ਇਹ ਜੇ ਵਿੱਚ ਵੜਦੇ ਆ ਤਾਂ ਇਹ ਅੰਦੋਲਨ ਖਰਾਬ ਕਰਦੇ।
ਬੜੇ ਸਿਆਸੀ ਬਿਆਨ ਵੇਖਣ ਨੂੰ ਮਿਲ ਰਹੇ ਨੇ, ਕਦੇ ਐਮਪੀ ਰਵਨੀਤ ਬਿੱਟੂ ਦਾ ਬਿਆਨ ਆਉਂਦਾ, ਕਦੇ ਐਮਪੀ ਅਮਰ ਸਿੰਘ ਦਾ ਬਿਆਨ ਆਉਂਦਾ, ਕਾਂਗਰਸ ਲੀਡਰ ਰਾਜਾ ਵੜਿੰਗ ਦਾ ਬਿਆਨ ਆਉਂਦਾ ਹੈ ਨਾ, ਮਤਲਬ ਇਹਨਾਂ ਬਿਆਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਅਸੀਂ ਇਹਨਾਂ ਦੇ ਬਿਆਨਾਂ ਨੂੰ ਕੋਈ ਖਾਸ, ਅਸੀਂ ਜਾਂ ਤਾਂ ਇਹਨਾਂ ਨਾਲ ਅਸੀਂ ਕਿ ਅੰਦੋਲਨ ਲੜਨਾ ਹੋਵੇ ਫਿਰ ਤਾਂ ਅਸੀਂ ਇਹਨਾਂ ਦੇ ਬਿਆਨਾਂ ਦੀ ਗੱਲ ਕਰੀਏ।
ਜੀ।
ਇਹਨਾਂ ਤਾਂ ਆਪਦੇ ਸਿਆਸੀ ਬਿਆਨ ਦੇਣੇ ਆ, ਸਾਨੂੰ ਇਹਨਾਂ ਬਿਆਨਾਂ ਦਾ ਕੋਈ ਮਤਲਬ ਨਹੀਂ। ਸਾਨੂੰ ਤਾਂ ਸਾਡੇ ਕਿਸਾਨ ਲੀਡਰਾਂ ਦੇ ਬਿਆਨ ਜਿਹੜਾ ਆਉਂਦਾ, ਕਿਸਾਨ ਲੀਡਰਾਂ ਦੀ ਜਿਹੜੀ ਸਾਡੀ ਐਸਕੇਐਮ ਦੀ ਸੋਚ ਆ, ਜਿਹੜੀ ਐਸਕੇਐਮ ਨੇ ਸਰਕਾਰ ਨੂੰ ਗੋਡਿਆਂ ਪਰਨੇ ਕੀਤਾ, ਮੋਦੀ ਵਰਗੀ ਸਰਕਾਰ ਨੂੰ ਪਿੱਛੇ ਦਵੱਲਿਆ, ਜਿਹੜਾ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਮੁੜਦਾ ਨਹੀਂ।
ਜੀ।
ਅਸੀਂ ਤਾਂ ਉਹਨਾਂ ਦੀ ਗੱਲ ਸੁਣਦੇ ਆ ਤੇ ਉਹਨਾਂ ਨੂੰ ਅਸੀਂ ਸਮਝਦੇ ਆ ਤੇ ਅਸੀਂ ਇਹਨਾਂ ਦੀਆਂ ਗੱਲਾਂ ਨਹੀਂ ਸੁਣਦੇ। ਧੰਨਵਾਦ।
ਸੋ ਬੀਤੇ ਦਿਨੀ ਦੱਸਦੇ ਕਿ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਕਿਸਾਨੀ ਵੀਰ ਵੀ ਹੈ ਜਿਹੜਾ ਕਿ ਉਹ ਉਹਨਾਂ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ, ਮੌਤ ਦੀ ਖਬਰ ਸਾਹਮਣੇ ਆਉਂਦੀ ਹੈ, ਕਹਿੰਦੇ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ ਹੈ, ਜਦਕਿ ਦੂਜੇ ਪਾਸੇ ਕਿਹਾ ਜਾ ਰਿਹਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਅਥਰੂ ਗੈਸ ਦੇ ਗੋਲੇ ਛੱਡਣ ਤੋਂ ਬਾਅਦ ਉਹਨਾਂ ਨੂੰ ਸਾਹ ਰੁਕਣ ਦੀ ਪ੍ਰੋਬਲਮ ਆਈ ਤੇ ਉਹਨਾਂ ਦੀ ਜਿਹੜੀ ਕਿ ਮੌਤ ਤਾਂ ਹੋਈ ਹੈ। ਸੋ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਵੀ ਜਿਹੜੇ ਕਿ ਹੁਣ ਲਗਾਣੇ ਸ਼ੁਰੂ ਹੋ ਗਏ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਵੱਲੋਂ ਤਾਂ ਕਿਸਾਨਾਂ ਵੱਲੋਂ ਤਾਂ ਹੀ ਐਲਾਨ ਕਰ ਹੀ ਦਿੱਤਾ ਗਿਆ ਹੈ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਦ ਤੱਕ ਸਾਡਾ ਇਹ ਅੰਦੋਲਨ ਲਗਾਤਾਰ ਜਾਰੀ ਰਹੇਗਾ। ਨਿੱਤ ਨਵੀਂ ਪਲਾਨਿੰਗ ਹੋਏਗੀ, ਨਿੱਤ ਨਵੀਆਂ ਮੀਟਿੰਗਾਂ ਹੋਣਗੀਆਂ, ਸਰਕਾਰ ਨੂੰ ਕਿਵੇਂ ਜਗਾਉਣਾ ਹੈ, ਸਰਕਾਰ ਦੇ ਜਿਹੜੇ ਕਿ ਸਰਕਾਰ ਤੋਂ ਮੰਗਾਂ ਕਿਵੇਂ ਮਨਾਉਣੀਆਂ ਨੇ, ਇਸ ਚੀਜ਼ ਤੇ ਚਰਚਾ ਜਿਹੜੀ ਕਿ ਨਿੱਤ ਹੋਵੇਗੀ। ਸੋ ਜਿਹੜੀ ਦੋ ਦਿਨਾਂ ਦੀ ਕਾਲ ਹੈ, ਉਹ ਆਈ ਸੀ ਟੋਲ ਪਲਾਜ਼ਾ ਬੰਦ ਕਰਵਾਉਣ ਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ladowal Toll Plaza ਦੀ, ਇੱਕ ਵਾਰੀ ਫਿਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਗੱਡੀਆਂ ਨੂੰ ਜਾਂ ਫਿਰ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾ ਰਹੀ। ਰਾਹਗੀਰ ਆਪਣਾ ਲੰਘ ਰਹੇ ਨੇ, ਟੋਲ ਪਲਾਜ਼ਾ ਮੁਫਤ ਕਰਾਇਆ ਗਿਆ, ਪਰ ਦੂਜੇ ਪਾਸੇ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਹੈ ਜਿਹੜੇ ਕਿ ਬੈਠੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਮੰਗਵਾਉਣ ਦੇ ਲਈ। ਸੋ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਮਸ਼ੀਨਾਂ ਬੰਦ ਕਰਵਾਈਆਂ ਹੋਈਆਂ ਨੇ, ਸਰਵਰ ਹੈ ਜਿਹੜੇ ਕਿ ਬੰਦ ਕਰਵਾਏ ਹੋਏ ਨੇ, ਬਿਲਕੁਲ ਗੱਡੀਆਂ ਜਿਹੜੀਆਂ ਕਿ ਮੁਫਤ ਕੱਢੀਆਂ ਜਾ ਰਹੀਆਂ ਨੇ। ਸੋ ਨੌਜਵਾਨ ਇੱਥੇ ਖੜੇ ਹੈ। ਕਿਹਾ ਜਾ ਰਿਹਾ ਕਿ ਜਿਹੜੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਨੌਜਵਾਨਾਂ ਵੱਲੋਂ ਇਸ ਵਾਰ ਹਿੱਸਾ ਨਹੀਂ ਲਿਆ ਜਾ ਰਿਹਾ, ਪਰ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਵੀ ਪੂਰਾ ਸਹਿਯੋਗ ਹੈ ਜਿਹੜਾ ਕਿ ਕਿਸਾਨਾਂ ਨੂੰ ਦੇ ਰਿਹਾ। ਸੋ ਵੀਰੇ, ਟੋਲ ਅੱਜ ਫ੍ਰੀ ਕਰਵਾਇਆ ਗਿਆ?
ਜੀ, ਜਿਹੜੀਆਂ ਜੀ ਸਾਡੀਆਂ ਰਹਿੰਦੀਆਂ ਮੰਗਾਂ, ਉਹਦੇ ਉੱਤੇ ਸਾਡੇ ਕਿਸਾਨ ਜਿਹੜੇ ਸਿੰਘੂ ਬਾਰਡਰ ਤੇ ਲੜ ਰਹੇ ਆ, ਉਹਨਾਂ ਤੇ ਤਸ਼ੱਦਦ ਹੋਇਆ। ਅਸੀਂ ਉਹਨਾਂ ਦੀ ਤਾਲਮੇਲਮੀ ਹਮਾਇਤ ਦੇ ਤੌਰ ਤੇ ਪੰਜਾਬ ਦੇ ਵਿੱਚ ਸੰਘਰਸ਼ ਜਿਹੜਾ ਵਿੱਢਿਆ, ਉਹਦੇ ਅੱਜ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕਰੇ ਆ, ਤੇ ਜਿਹੜੇ ਤਿੰਨ ਭਾਜਪਾ ਦੇ ਮੁੱਖ ਆਗੂ ਹੈ, ਉਹਨਾਂ ਦੇ ਅਸੀਂ ਘਰਾਂ ਦੇ ਮੂਹਰੇ ਵੀ ਧਰਨੇ ਦੇ ਰਹੇ ਹਾਂ।
ਘਿਰਾਓ ਵੀ ਕੀਤਾ ਜਾ ਰਿਹਾ?
ਨਹੀਂ, ਘਿਰਾਓ ਨਹੀਂ, ਫਿਲਹਾਲ ਧਰਨਿਆਂ ਦਾ ਪ੍ਰੋਗਰਾਮ।
ਧਰਨੇ ਦੇ।
ਜੀ ਜੀ ਜੀ।
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ, ਪਹਿਲਾਂ ਜਿਹੜਾ ਕਿਸਾਨੀ ਅੰਦੋਲਨ ਪੰਜ ਛੇ ਮਹੀਨੇ ਚੱਲਿਆ ਸੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੰਗਾਂ ਨਹੀਂ ਮੰਨਦੀ ਸਰਕਾਰ, ਫਿਰ ਕੀ ਪਲਾਨਸ ਨੇ?
ਦੇਖੋ ਜੀ, ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਫਿਰ ਇਹ ਜਿਹੜਾ ਸੰਘਰਸ਼ ਦਾ ਰੂਪ ਆ, ਇਹ ਐਡਾ ਛੋਟਾ ਨਹੀਂ ਰਹਿੰਦਾ, ਇਹ ਸੰਘਰਸ਼ ਦਾ ਰੂਪ ਹੋਰ ਵੱਡਾ ਹੋਊਗਾ। ਜਿਵੇਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ, ਉਹਨੇ ਐਡਾ ਰੂਪ ਧਾਰਨ ਕਰ ਲਿਆ ਵੀ ਉਹਦੀਆਂ ਗੱਲਾਂ ਇਕੱਲੇ ਭਾਰਤ 'ਚ ਨਹੀਂ, ਪੂਰੇ ਸੰਸਾਰ ਪੱਧਰ ਤੇ ਹੋਈਆਂ। ਫਿਰ ਇਹ ਸੰਘਰਸ਼ ਉਹੋ ਜਿਹਾ ਰੂਪ ਧਾਰਨ ਕਰੂਗਾ।
ਜੀ।
ਤੇ ਜੇ ਸਰਕਾਰ ਚਾਹੁੰਦੀ ਆ ਵੀ ਆਪਦੇ ਪੱਤੇ ਉਹਨਾਂ ਨੇ ਬਚਾਉਣੇ ਆ, ਤਾਂ ਫਿਰ ਉਹਨਾਂ ਨੂੰ ਲੋਕਾਂ ਦੀਆਂ, ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਨਹੀਂ ਫਿਰ ਜਿਵੇਂ ਪਹਿਲਾਂ ਦੱਬੇ ਰੂਪ ਦੇ ਵਿੱਚ ਮੋਦੀ ਸਰਕਾਰ ਨੇ ਚੁੱਪੀ ਵੱਟ ਕੇ ਫਿਰ ਇੱਕਦਮ ਹੀ ਇਹ ਕਹਿਤਾ ਵੀ ਯਾਰ ਅਸੀਂ ਠੀਕ ਆ ਕਿਸਾਨਾਂ ਦੇ ਜਿਹੜੇ ਤਿੰਨ ਕਾਨੂੰਨ ਰੱਦ ਕਰਦੇ ਹਾਂ, ਫਿਰ ਇਹੋ ਜੀ ਗੱਲ ਕਿਸਾਨ ਮਜਬੂਰ ਕਰ ਦੇਣਗੇ ਉਹਨਾਂ ਨੂੰ ਕਹਿਣ ਦੇ ਲਈ ਵੀ ਸਾਡੀਆਂ ਸਾਰੀਆਂ ਮੰਗਾਂ ਨੇ, ਇਹ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ।
ਜੀ।
ਜੀ।
ਸੋ ਸ਼ੰਭੂ ਬਾਰਡਰ ਤੇ ਜਾ ਰਹੇ ਹੋ ਵੀਰੇ ਤੁਸੀਂ?
ਹਾਂਜੀ ਹਾਂਜੀ, ਜਿਵੇਂ ਕਾਲ ਆਊਗੀ ਸਾਡੀ ਜਥੇਬੰਦੀ ਉਗਰਾਹਾਂ ਵੱਲੋਂ ਵੀ ਪਹੁੰਚਾਂਗੇ ਜ਼ਰੂਰ ਜੀ।
ਜੀ।
ਹਾਂਜੀ।
ਸੋ ਜਥੇਬੰਦੀਆਂ ਜਿਹੜੀਆਂ ਕਿ ਸਾਰੀਆਂ ਇੱਕ ਛੱਤ ਹੇਠਾਂ ਇਕੱਠੀਆਂ ਹੋ ਗਈਆਂ ਨੇ ਕਿ ਹਾਲੇ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਕੁਝ ਜਥੇਬੰਦੀਆਂ ਨਹੀਂ ਆਈਆਂ? ਕਹਿੰਦੇ ਕਿ ਕੁਝ ਜਥੇਬੰਦੀਆਂ ਹੀ ਸਾਥ ਦੇ ਰਹੀਆਂ ਨੇ ਅੰਦੋਲਨ 'ਚ।
ਦੇਖੋ, ਸੰਯੁਕਤ ਕਿਸਾਨ ਮੋਰਚੇ 'ਚ ਜਿੰਨੀਆਂ ਜਥੇਬੰਦੀਆਂ ਉਹ ਸਾਰੀਆਂ ਹਜੇ ਵੀ ਇੱਕ ਹੈ।
ਜੀ।
ਜਦੋਂ ਚੋਣਾਂ ਦਾ ਟਾਈਮ ਸੀ, ਕੁਝ ਜਥੇਬੰਦੀਆਂ ਚੋਣਾਂ ਦੇ ਪਾਸੇ ਗਈਆਂ। ਜਿਹੜੀਆਂ ਜਥੇਬੰਦੀਆਂ ਨੇ ਹੁਣ ਦਿੱਲੀ ਜਾਣ ਦਾ ਪ੍ਰੋਗਰਾਮ ਦਿੱਤਾ ਹੈ, ਉਹ ਜਥੇਬੰਦੀਆਂ ਨੇ ਇਹ ਕਹਿਣਾ ਵੀ ਜਿਹੜੀਆਂ ਚੋਣਾਂ 'ਚ ਗਈਆਂ ਸੀ ਉਹਨਾਂ ਨਾਲ ਨਹੀਂ ਰਹਿਣਾ।
ਜੀ।
ਪਰ ਸੰਯੁਕਤ ਕਿਸਾਨ ਮੋਰਚੇ ਦੀ ਇਹ ਪੋਜੀਸ਼ਨ ਆ ਵੀ ਜਿਹੋ ਜਿਹੇ ਦੁਸ਼ਮਣ ਨਾਲ ਸਾਡੀ ਟੱਕਰ ਹੈ, ਵੀ ਕੱਲੇ ਕੱਲਿਆਂ ਸਾਤੋਂ ਲੜ ਨਹੀਂ ਹੋਣਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ।
ਜੀ।
ਤੇ ਉਹ ਜਿਹੜੀਆਂ ਜਥੇਬੰਦੀਆਂ ਗਈਆਂ, ਠੀਕ ਆ, ਉਹ ਆਪਦੇ ਪੱਧਰ ਤੇ ਚਲੇ ਗਈਆਂ, ਪਰ ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹੜਾ ਪਹਿਲਾਂ ਜਿਹਦੀ ਰਹਿਨਮਾਈ ਹੇਠ ਪੂਰਾ ਘੋਲ ਲੜਿਆ ਗਿਆ, ਉਹ ਸੰਯੁਕਤ ਕਿਸਾਨ ਮੋਰਚਾ ਵਿਉਂਤਬੰਦੀ ਬਣਾ ਲਿਆ ਵੀ ਕਿਵੇਂ ਹਮਾਇਤ, ਕਿਵੇਂ ਅਸੀਂ ਆ ਸਾਰੇ ਸੰਘਰਸ਼ ਨੂੰ ਅੱਗੇ ਲੈ ਕੇ ਜਾਈਏ।
ਜੀ। ਜੀ। ਸੋ ਇੱਕ ਇੱਕ ਕਰਕੇ ਜਿਹੜੇ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇੱਕੋ ਛੱਤ ਹੇਠਾਂ ਇਕੱਠੀਆਂ ਹੋ ਰਹੀਆਂ ਨੇ। ਦੱਸ ਦਈਏ ਕਿ ਕਿਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਸ਼ਾਂਤਮਈ ਢੰਗ ਦੇ ਨਾਲ Ladowal Toll Plaza ਤੇ ਧਰਨਾ ਚੱਲ ਰਿਹਾ ਤੇ ਟੋਲ ਪਲਾਜ਼ਾ ਬਿਲਕੁਲ ਮੁਫਤ ਕਰਵਾਇਆ ਗਿਆ, ਉਧਰ ਹੀ ਸਰਵਰ ਬੰਦ ਕੀਤੇ ਗਏ ਨੇ। ਸੋ ਕਿਸਾਨ ਜਿਹੜੇ ਕਿ ਜਥੇਬੰਦੀਆਂ ਵੱਲੋਂ ਇਹੀ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਇਹੀ ਕਹਿਣਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਏਗਾ, ਹੋਰ ਪਲੈਨਿੰਗਾਂ ਜਿਹੜੀਆਂ ਕਿ ਕੀਤੀਆਂ ਜਾਣਗੀਆਂ। ਕੈਮਰਾਮੈਨ ਸੰਜੇ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.